ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬੁਲਟ ਵਿਕਾਊ ਹੈ ਜੀ, 3771 ਕਿਲੋਮੀਟਰ ਚੱਲਿਆ ਹੋਇਆ ਬੁਲਟ ਹੈ ਤੇ ਮਾਡਲ 2022 ਹੈ ਜੀ। ਏਰੀਆ ਬਲਾਚੌਰ SVS ਨਗਰ ਤੇ 2,05,000 ਰੁਪਏ ਰੇਟ ਰੱਖੇ ਗਏ। ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ, ਨੰਬਰ ਨੋਟ ਕਰ ਲਓ ਜੀ, 00639 682 151 508। ਇਹ ਨੰਬਰ ਤੇ ਤੁਸੀਂ WhatsApp ਰਾਹੀਂ ਇਸ ਵੀਰ ਦੇ ਨਾਲ ਗੱਲ ਕਰ ਸਕਦੇ ਹੋ। ਬੁਲਟ ਹੈ ਜਿਹੜਾ 2022 ਮਾਡਲ ਖਰੀਦ ਸਕਦੇ ਹੋ। ਏਸ 450 ਟਰੈਕਟਰ ਵਿਕਾਊ ਆ, ਹਰਿਆਣਾ ਨੰਬਰ ਹੈ ਜੀ, 2013 ਮਾਡਲ ਤੇ ਰੇਟ ਦੀ ਗੱਲ ਕਰੀਏ ਤਾਂ 2,55,000 ਰੁਪਏ ਰੇਟ ਰੱਖੇ ਗਏ। ਏਰੀਆ ਵੀਰ ਨੇ ਦੱਸਣਾ ਜੀ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 2013 ਮਾਡਲ ਏਸ 450 ਟਰੈਕਟਰ ਵਿਕਾਊ ਹੈ ਜੀ, ਹਰਿਆਣਾ ਨੰਬਰ ਤੇ ਨੰਬਰ ਤੁਸੀਂ ਨੋਟ ਕਰ ਲਓ 9464584294, 9464584294। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਏਸ 450 ਟਰੈਕਟਰ 2013 ਮਾਡਲ 2,55,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗਾਂ ਵਿਕਾਊ ਹੈ ਜੀ, ਤੀਜੇ ਸੂਏ, ਦੁੱਧ 18 ਲੀਟਰ ਹੈ ਜੀ, ਰੇਟ 75,000, ਏਰੀਆ ਜੀ ਟੋਹਾਣਾ ਹਰਿਆਣਾ। 94164 45483। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ 75,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਰਤਾਰ ਕੰਬਾਈਨ ਵਿਕਾਊ ਹੈ ਜੀ, 2012 ਮਾਡਲ, ਇੰਜਨ ਗੇਅਰ ਦੀ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਏਰੀਆ ਪਿੰਡ ਲਹਿਰੀ, Talwandi Sabo. ਰੇਟ ਦੀ ਗੱਲ ਕਰੀਏ ਤਾਂ 9,25,000, 9,25,000 ਰੁਪਏ ਰੇਟ ਰੱਖੇ ਗਏ। 2012 ਮਾਡਲ ਕਰਤਾਰ ਕੰਬਾਈਨ ਵਿਕਾਊ ਹੈ ਜੀ। 77 ਪੂਰਾ 400 40 716। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਰਤਾਰ ਕੰਬਾਈਨ 2012 ਮਾਡਲ 9,25,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸ਼ੂਗਰ, ਬੀਪੀ, ਗੈਸ, ਤੇਜ਼ਾਬ, ਖੁਜਲੀ, ਕਬਜ਼, ਸਾਰੇ ਰੋਗਾਂ ਦਾ ਇੱਕੋ ਹੀ ਇਲਾਜ ਹੈ ਜੀ, ਦੇਸੀ ਤੇ ਸਸਤਾ। ਦਵਾਈ ਮੰਗਵਾਉਣ ਦੇ ਲਈ ਤੁਸੀਂ ਸੰਪਰਕ ਕਰੋ ਜੀ। ਇਹ ਤੋਂ ਇਲਾਵਾ ਹੋਰ ਵੀ ਕੋਈ ਜਾਣਕਾਰੀ ਲੈ ਸਕਦੇ ਹੋ, ਦਿੱਤੇ ਨੰਬਰਾਂ ਤੇ ਸੰਪਰਕ ਕਰੋ ਜੀ। 72492 45174 ਦੂਜੇ ਨੰਬਰ ਹੈ ਜੀ 99 ਪੂਰਾ 600 11773। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਦਵਾਈ ਹੈ ਜਿਹੜੀ ਤੁਸੀਂ ਜਿਵੇਂ ਕਿ ਘਰ ਬੈਠੇ ਮੰਗਵਾ ਸਕਦੇ ਹੋ। ਘਰ ਦਾ ਬਣਿਆ ਦੇਸੀ ਘਿਓ ਵਿਕਾਊ ਹੈ ਜੀ, ਗਾਂ ਦਾ ਘਿਓ ਹੈ ਸ਼ੁੱਧ ਦੇਸੀ। 72492 45174, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸ਼ੁੱਧ ਦੇਸੀ ਗਾਂ ਦਾ ਘਿਓ ਘਰ ਬੈਠੇ ਮੰਗਵਾ ਸਕਦੇ ਹੋ। ਦੋ ਟਰੈਕਟਰ ਵਿਕਾਊ ਨੇ ਜੀ, ਮਹਿੰਦਰਾ 475, ਰੇਟ 1,10,000, ਏਰੀਆ ਗੁਰਦਾਸਪੁਰ। ਦੂਜਾ ਮਹਿੰਦਰਾ V275, 2007 model, ਰੇਟ ਹੈ ਜੀ 2,05,000। ਦੋਨਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਦੋ ਟਰੈਕਟਰ ਵਿਕਾਊ ਨੇ ਇਹ, ਤੇ ਨੰਬਰ ਨੋਟ ਕਰ ਲਓ। ਇਹ ਨੰਬਰ ਤੇ ਫੋਨ ਕਰਕੇ ਦੋਨੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। 93510 93855, 93510 93855, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਟਰੈਕਟਰ ਨੇ ਇਸ ਵੀਰ ਦੇ, ਇਹਨਾਂ ਨੂੰ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਅਲਟੋ K10 VXI ਗੱਡੀ ਵਿਕਾਊ ਆ। ਗੱਡੀ 2013 ਮਾਡਲ ਹੈ ਜੀ, 51,000 ਚੱਲੀ ਹੈ। PB 65 Mohali ਦਾ ਨੰਬਰ ਹੈ ਜੀ। 70% ਟਾਇਰਾਂ ਦੀ ਕੰਡੀਸ਼ਨ ਹੈ ਜੀ, ਫੁੱਲ ਗਰੰਟੀ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ। ਏਰੀਆ ਸੰਗਰੂਰ ਹੈ ਜੀ। ਰੇਟ ਹੈ ਜੀ 2,55,000। 77104 41022, 77104 41022, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ K10 ਗੱਡੀ VXI 2013 model 2,55,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੱਟ ਸਿੱਖ ਲੜਕੇ ਲਈ ਰਿਸ਼ਤੇ ਦੀ ਲੋੜ ਹੈ ਜੀ। ਲੜਕਾ ਫੌਜੀ ਰੈਂਕ ਦੇ ਵਿੱਚ ਵੱਡਾ ਆਫੀਸਰ ਹੈ ਜੀ। 8 ਕਿੱਲੇ ਜ਼ਮੀਨ ਆਉਂਦੀ ਹੈ ਜੀ। ਮੁੰਡੇ ਦੀ ਉਮਰ ਹੈ ਜੀ 25 ਤੋਂ 28 ਸਾਲ। ਹਾਈਟ ਜੀ 6 ਫੁੱਟ 1 ਇੰਚ, ਪੜ੍ਹਾਈ ਮਾਸਟਰ ਡਿਗਰੀ, ਡਬਲ MA ਗਿਆਨੀ ਪਲੱਸ ਮਿਊਜ਼ਿਕ ਦੀ ਪੜ੍ਹਾਈ ਪਲੱਸ PhD religion ਕੀਤੀ ਹੋਈ ਹੈ ਜੀ। ਡਿਮਾਂਡ ਸਿਰਫ ਇਹੀ ਹੈ ਕਿ ਲੜਕੀ ਟੀਚਰ ਲਾਈਨ ਦੇ ਵਿੱਚ ਮਾਸਟਰਨੀ ਲੱਗੀ ਹੋਵੇ ਤੇ ਕੋਈ ਹੋਰ ਡਿਮਾਂਡ ਨਹੀਂ ਹੈਗੀ। ਮੁੰਡੇ ਦੀ ਇੱਕ ਮਹੀਨੇ ਦੀ ਤਨਖਾਹ 1,05,000 ਹੈ ਜੀ। ਤੁਸੀਂ ਇਹਨਾਂ ਨੂੰ WhatsApp ਰਾਹੀਂ ਡਾਟਾ ਜਿਹੜਾ ਤੁਸੀਂ ਭੇਜ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 70879 02771, 70879 02771। ਤੁਸੀਂ ਇਸ ਨੰਬਰ ਤੇ WhatsApp ਰਾਹੀਂ ਗੱਲ ਕਰ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, 9877988446 ਇਸ ਨੰਬਰ ਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ ਹੈ। ਸੋ ਸਾਰੇ ਜਣੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਵੀਡੀਓ ਸ਼ੇਅਰ ਕਰਨਗੇ, ਕਮੈਂਟਾਂ ਦੇ ਵਿੱਚ ਏਰੀਆ ਤੇ ਨਾਮ ਆਪਦਾ ਜ਼ਰੂਰ ਦੱਸਿਓ ਜੀ। 25 ਕਿੱਲੇ ਝੋਨੇ ਵਾਲੀ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਮਿੱਠਾ ਪਾਣੀ ਹੈ। 25 ਕਿੱਲੇ ਝੋਨੇ ਵਾਲੀ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ ਨੇ, ਮਿੱਠਾ ਪਾਣੀ ਹੈ ਜੀ। ਵਾਟਰ ਲੇਵਲ ਹੈ ਜਿਹੜਾ 30 ਫੁੱਟ ਹੈ।
5 ਕਿੱਲੇ ਰੋਡ ਦਾ ਫਰੰਟ ਹੈ ਜੀ। 7 ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ ਜੀ ਕਿੱਲੇ ਦੀ। ਏਰੀਆ ਸੂਰਤਗੜ੍ਹ ਰਾਜਸਥਾਨ ਹੈ ਜੀ, ਓਪਨ ਰਜਿਸਟਰੀ ਏਰੀਆ। ਇਹ ਜ਼ਮੀਨ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਯੂਪੀ, ਐਮਪੀ ਕਿਤੋਂ ਦਾ ਵੀ ਬੰਦਾ ਇਹ ਜ਼ਮੀਨ ਖਰੀਦ ਸਕਦਾ, ਸਿੱਧੀ ਨਾਂ ਹੋਣ ਵਾਲੀ ਜ਼ਮੀਨ ਹੈ ਜੀ। ਤੇ ਇਹ ਤੋਂ ਇਲਾਵਾ ਰਾਜਸਥਾਨ ਦੇ ਵਿੱਚ ਖੇਤੀਬਾੜੀ ਵਾਲੀਆਂ ਜ਼ਮੀਨਾਂ, ਮਾਈਨਿੰਗ ਵਾਲੀਆਂ, ਟੂਰਿਜ਼ਮ ਇੰਡਸਟਰੀ ਵਾਲੀਆਂ ਜ਼ਮੀਨਾਂ ਖਰੀਦਣ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤੇ ਜੇਕਰ ਕਿਸੇ ਵੀਰ ਨੇ ਆਪਦਾ ਸੋਲਰ ਪਾਰਕ ਲਾਉਣਾ ਹੋਵੇ, ਉਹ ਵੀ ਸੰਪਰਕ ਕਰ ਸਕਦਾ ਹੈ। ਤੇ ਜਾਂ ਤੁਸੀਂ ਸੋਲਰ ਪਾਰਕ ਵਾਲੀਆਂ ਜ਼ਮੀਨਾਂ ਖਰੀਦਣੀਆਂ ਨੇ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਡੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ, 9680220993। ਇਸ ਨੰਬਰ ਤੇ ਤੁਸੀਂ ਫੋਨ ਕਰਕੇ 25 ਕਿੱਲੇ ਜ਼ਮੀਨ ਖਰੀਦ ਸਕਦੇ ਹੋ, 7 ਲੱਖ ਨੂੰ ਕਿੱਲਾ। ਤੇ ਜੇਕਰ ਕਿਸੇ ਵੀ ਵੀਰ ਨੇ ਜਿਵੇਂ ਕਿ ਕੋਈ ਪ੍ਰੋਜੈਕਟ ਲਾਉਣਾ, ਉਹਦੇ ਲਈ ਜ਼ਮੀਨ ਚਾਹੀਦੀ ਰਾਜਸਥਾਨ ਦੇ ਵਿੱਚ, ਜਾਂ ਵਾਹੀਯੋਗ ਚਾਹੀਦੀ ਹੈ, ਜਾਂ ਸੋਲਰ ਪਾਰਕ ਵਾਲੀ ਚਾਹੀਦੀ ਹੈ, ਕਿਹੋ ਜਿਹੀ ਵੀ ਜ਼ਮੀਨ ਤੁਹਾਨੂੰ ਚਾਹੀਦੀ, ਤੁਸੀਂ ਦਿੱਤੇ ਨੰਬਰ ਤੇ ਸੰਪਰਕ ਕਰੋ। ਇਹ ਵੀਰ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਨਗੇ। ਇੱਕ ਵਾਰ ਫੇਰ ਨੰਬਰ ਨੋਟ ਕਰ ਲਓ ਜੀ, 9680220993। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਵੀਰਾਂ ਦੇ ਨਾਲ ਗੱਲ ਕਰ ਸਕਦੇ ਹੋ ਜੀ। ਪੰਜਾਬ, ਹਰਿਆਣਾ ਕਿਤੋਂ ਦਾ ਵੀ ਬੰਦਾ ਇਹ ਜ਼ਮੀਨ ਲੈ ਸਕਦਾ, ਓਪਨ ਰਜਿਸਟਰੀ ਹੈ ਜੀ। ਇਹ ਵੀਰ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ, ਜ਼ਮੀਨ ਹੈ ਜਿਹੜੀ ਲੈ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ, ਤੇ ਵਧੀਆ ਹੋਰ ਜ਼ਮੀਨਾਂ ਵੇਖਣ ਦੇ ਲਈ ਸੋ ਸਰਚ ਕਰੋ ਜੀ ਟਰੈਕਟਰ ਮੇਲਾ ਚੈਨਲ YouTube ਤੇ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।